ਆਪਾਂ ਪਿਛਲੇ 5 ਸਾਲ ਵੀ ਡਾਕਟਰ ਸਾਹਿਬ ਨੂੰ ਇੱਥੋਂ ਬਣਾ ਕੇ ਭੇਜਿਆ, ਇਹਨਾਂ ਨੂੰ ਆਪਾਂ ਵੱਧ ਤੋਂ ਵੱਧ ਵੋਟਾਂ ਪਾਈਆਂ ਨੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਪੂਰੀਆਂ ਹੋਣਗੀਆਂ ਜੇ ਆਪਾਂ ਇਹਨਾਂ ਨੂੰ ਇੱਕ ਮੌਕਾ ਹੋਰ ਦੇਵਾਂਗੇ। ਇਸ ਲਈ ਬੇਨਤੀ ਹੈ ਕਿ ਆਪਾਂ ਸਾਰੇ ਰਲ ਮਿਲ ਕੇ ਇਹਨਾਂ ਨੂੰ, ਕਾਂਗਰਸ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਆਪਣੇ ਡਾ.ਅਮਰ ਸਿੰਘ ਜੀ, ਇਹਨਾਂ ਨੂੰ ਇੱਕ ਮੌਕਾ ਆਪਾਂ ਹੋਰ ਦਈਏ ਤਾਂ ਕਿ ਆਪਣੇ ਰਹਿੰਦੇ ਜਿਹੜੇ ਅਧੂਰੇ ਕੰਮ ਨੇ ਆਪਾਂ ਇਹਨਾਂ ਤੋਂ ਜ਼ੋਰ ਦੇ ਕੇ ਕਰਵਾ ਸਕੀਏ। ਤੇ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਸਤਿਕਾਰਯੋਗ ਸਰਦਾਰ ਲਖਵੀਰ ਸਿੰਘ ਜੀ ਲੱਖਾ, ਸਾਬਕਾ MLA, ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਸਰਦਾਰ ਲਖਵੀਰ ਸਿੰਘ ਜੀ ਭਾਈ।
ਪਾਰਟੀ ਦੇ ਉਮੀਦਵਾਰ ਡਾ.ਅਮਰ ਸਿੰਘ ਜੀ, ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਸਰਦਾਰ ਯਾਦਵਿੰਦਰ ਸਿੰਘ ਜੰਡਾਲੀ ਜੀ, ਮਿਲਕ ਪਲਾਂਟ ਦੇ ਚੇਅਰਮੈਨ ਹਰਮਿੰਦਰ ਸਿੰਘ ਛਿੰਦਾ ਜੀ, ਕਾਂਗਰਸ ਪਾਰਟੀ ਦੇ ਬਹੁਤ ਹੀ ਸੀਨੀਅਰ ਆਗੂ ਸਰਦਾਰ ਜਸਵੀਰ ਸਿੰਘ ਕੁੱਕੂ ਜੀ, ਬਲਾਕ ਕਾਂਗਰਸ ਕਮੇਟੀ ਦੇ ਪ੍ਰਧਾਨ ਗੁਰਵਿੰਦਰ ਸਿੰਘ ਗਿੱਲ ਜੀ, ਮੇਰੇ ਪਰਮ ਮਿੱਤਰ ਮਨਦੀਪ ਸ਼ਰਮਾ ਜੀ, ਰਮਨਦੀਪ ਸਿੰਘ ਜੀ, ਸਰਦਾਰ ਦਲਵੀਰ ਸਿੰਘ ਜੀ ਸਾਡੇ ਬਜ਼ੁਰਗ ਆਗੂ, ਸਰਦਾਰ ਦਰਸ਼ਨ ਸਿੰਘ ਜੀ ਸੋਨੀ ਜੀ, ਮਹੇਸ਼ ਜੀ, ਮੁਖਤਿਆਰ ਸਿੰਘ ਜੀ, ਹੋਰ ਸਾਡੇ ਸਾਰੇ ਮੇਰੇ ਸਾਹਮਣੇ ਬੈਠੇ ਨੌਜਵਾਨ ਬਜ਼ੁਰਗ ਨੰਬਰਦਾਰ ਛੱਜਵੀਰ ਸਿੰਘ ਜੀ, ਨੰਬਰਦਾਰ ਚਰਨਜੀਤ ਸਿੰਘ ਜੀ, ਮਿੰਟੂ ਜੀ, ਸਰਦਾਰ ਕੇਸਰ ਸਿੰਘ ਜੀ ਵਕੀਲ ਸਾਹਿਬ ਤੇ ਆਪਣੇ ਭੱਠਲਾ ਪਿੰਡ ਤੋਂ ਆਏ ਜੋਰਾ ਸਿੰਘ ਜੀ ਸਰਪੰਚ ਸਾਹਿਬ। ਪਿਛਲੇ ਸਮੇਂ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਸਾਡੇ ਲੋਕਾਂ ਨੇ ਬਹੁਤ ਵੱਧ ਚੜ੍ਹ ਕੇ ਇੱਕ ਭੁਲੇਖੇ ਚ ਆ ਕੇ, ਇੱਕ ਬਦਲਾਅ ਚ ਆ ਕੇ ਉਹ ਵਹਿਮ ਚ ਬਹਿ ਗਏ। ਪਰ ਤੁਸੀਂ ਸਾਰੇ ਸਤਿਕਾਰਯੋਗ ਬੈਠੇ ਹੋ ਨੇ ਗਿਆਸਪੁਰਾ ਸਾਹਿਬ, ਤੁਸੀਂ ਆਪਣੇ ਦਿਲ ਤੇ ਹੱਥ ਰੱਖ ਕੇ ਕਿਹੋ ਵੀ ਜਿੱਤਣ ਤੋਂ ਬਾਅਦ ਕਿੰਨੇ ਪਰਿਵਾਰਾਂ ਦੇ ਦੁੱਖ ਸੁੱਖ ਚ ਆਏ ਨੇ। ਤੇ ਮੇਰਾ ਆਈਡੀਆ, ਮੇਰਾ ਰਿਕਾਰਡ ਕੱਢ ਲਿਓ ਵੀ ਜਿੱਥੇ ਮੈਨੂੰ ਤੁਸੀਂ ਕਿਹਾ, ਕਈ ਵਾਰ ਨਹੀਂ ਕਿਹਾ ਵੀ ਨਹੀਂ ਹੁੰਦਾ, ਮੈਂ ਅਖਬਾਰ 'ਚ ਪੜ੍ਹ ਲੈਣਾ ਤਾਂ ਵੀ ਮੈਂ ਆ ਕੇ ਜਾਣਾ ਵੀ ਆਪਣੇ ਪਰਿਵਾਰ ਨੇ ਜਦੋਂ ਆਪਣੇ ਵਿੱਚ ਰਹਾਂਗੇ ਤਾਂ ਲੋਕ ਕਿਤੇ ਨਾ ਕਿਤੇ ਉਹ ਮਹਿਸੂਸ ਜ਼ਰੂਰ ਕਰਨਗੇ ਵੀ ਅਸੀਂ ਗਲਤ ਨੁਮਾਇੰਦਾ, ਗਲਤ ਬੰਦਾ ਚੁਣ ਲਿਆ। ਸੋ ਕਾਰਨ ਜਿਹੜੀ ਆਮ ਆਦਮੀ ਪਾਰਟੀ ਨੇ ਕੀਤੀ ਸੀ ਸਾਡੇ ਤੇ ਦੂਸ਼ਣਬਾਜ਼ੀ, ਚਾਹੇ ਉਹ ਨਸ਼ੇ ਦੀ ਹੋਵੇ, ਚਾਹੇ ਉਹ ਬਹੁਤ ਕਿਸਮ ਦੀਆਂ ਗੱਲਾਂ ਹੋਣ, ਪਰ ਅੱਜ ਨਸ਼ਾ ਤੁਹਾਡੇ ਘੁਡਾਣੀ 'ਚ ਹੀ ਹਰ ਤੀਏ ਪਿੰਡ ਮੋਟਰਸਾਈਕਲ ਮੋੜਾਂ ਤੇ, ਭੱਠਲਾਂ ਵਾਲੇ ਰਾਹ ਤੇ, ਮਕਸੂਦੜੇ ਵਾਲੇ ਰਾਹ ਤੇ, ਰਾਣੋ ਵਾਲੇ ਰਾਹ ਤੇ, ਘਲੋਟੀ ਵਾਲੇ ਰਾਹ ਤੇ ਖੜੇ ਹੁੰਦੇ ਨੇ। ਜਿੰਨਾ ਮਰਜ਼ੀ ਸ਼ਾਮ ਨੂੰ ਲੈ ਲਓ, ਕਿਉਂਕਿ ਕੋਈ ਰੋਕ ਟੋਕ ਨਹੀਂ ਹੈਗੀ, ਕਿਉਂਕਿ ਇਹਨਾਂ ਦੇ ਜਿਹੜੇ ਬਲਾਕ ਪ੍ਰਧਾਨ ਨੇ ਉਹ ਮੰਥਲੀ ਬਚਾਉਂਦੇ ਨੇ ਆਪਣੇ ਮੌਜੂਦਾ ਵਿਧਾਇਕ ਨੂੰ। ਕਾਰਨ ਇਹ ਆ, ਦੂਜੇ ਤੇ ਇੱਕ ਉਂਗਲ ਕੀਤੀ ਜਾਂਦੀ ਆ, ਆਪਣੇ ਤੇ ਚਾਰ ਆਉਂਦੀਆਂ ਨੇ।
ਇਸ ਕਾਰਨ ਕਰਕੇ ਆ ਸੇਖੋਂ ਸਾਹਿਬ ਸਿਰ ਹਿਲਾ ਰਹੇ ਨੇ। ਸੇਖੋਂ ਸਾਹਿਬ ਵੀ ਬਹੁਤ ਸੋਸ਼ਲ ਬੰਦੇ ਨੇ, ਇਹਨਾਂ ਨੂੰ ਵੀ ਪਤਾ, ਇਹਨਾਂ ਨਾਲ ਵੀ ਬਹੁਤ ਧੱਕਾ ਹੋਣ ਲੱਗਿਆ ਸੀ। ਇੱਕ ਮੇਰੇ ਦਫ਼ਤਰ ਬਿਠਾ ਕੇ ਇਹਨਾਂ ਦਾ ਸਮਝੌਤਾ ਕਰਾਇਆ ਆਹ ਰਾਤ ਦੇ ਵਿੱਚ। ਸੋ ਗੱਲਾਂ ਬਹੁਤ ਕੁਝ ਕਰਨ ਵਾਲੀਆਂ ਨੇ ਤੇ ਸਾਡੀਆਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਦਾ ਵਾਅਦਾ ਕੀਤਾ ਸੀ। 25 ਮਹੀਨੇ ਲਾ ਕੇ 25-25 ਹਜ਼ਾਰ ਤਾਂ ਤੁਹਾਡਾ ਆ ਗਿਆ। ਹੁਣ ਜਦ ਵਿਧਾਇਕ ਸਾਹਿਬ ਜਾਂ ਜੀਪੀ ਸਾਹਿਬ ਆਉਣਗੇ ਤਾਂ ਅਗਲਾ 25-25 ਹਜ਼ਾਰ ਐਡਵਾਂਸ ਲੈ ਲਿਓ, ਕਿਉਂਕਿ ਮੁੜ ਕੇ ਤਾਂ ਇਹਨਾਂ ਨੇ ਆਉਣਾ ਨਹੀਂ, ਨਾ ਇਹਨਾਂ ਦੀ ਸਰਕਾਰ ਆਉਣੀ ਆ, ਨਾ ਇਹਨਾਂ ਨੇ ਆਉਣਾ। ਇਸ ਕਰਕੇ ਜਿਹੜਾ 25-25 ਹਜ਼ਾਰ ਤਾਂ ਪਹਿਲਾਂ ਆ ਚੁੱਕਿਆ ਤੇ ਜਿਹੜਾ 25-25 ਰਹਿੰਦਾ ਉਹ ਆਉਣ ਵਾਲੇ ਸਮੇਂ 'ਚ ਲੈ ਲਿਓ। ਕਾਂਗਰਸ ਪਾਰਟੀ ਨੇ ਹਮੇਸ਼ਾ ਜਿਹੜੀ ਗੱਲ ਕੀਤੀ ਹੈ, ਸਾਰੇ ਧਰਮਾਂ ਦੀ ਕੀਤੀ ਹੈ, ਸਾਰੇ ਵਰਗਾਂ ਦੀ ਕੀਤੀ ਹੈ, ਬਰਾਬਰਤਾ ਦਾ ਹੱਕ ਦੀ ਗੱਲ ਕੀਤੀ ਆ। 9 ਦਿਨ ਪੁਰਾਣਾ 100 ਦਿਨ, ਜਿਹੜਾ ਪੁਰਾਣਾ ਵਰਕਰ ਬੰਦਾ ਹੁੰਦਾ, ਉਹੀ ਚਿਹਰੇ ਬੈਠੇ ਨੇ ਕਾਂਗਰਸ ਪਾਰਟੀ ਦੇ, ਜਿਹੜੇ ਪਿਛਲੇ 30-40 ਸਾਲਾਂ ਤੋਂ ਇੱਥੇ ਆ ਕੇ ਬਹਿੰਦੇ ਨੇ, ਉਹੀ ਬੈਠੇ ਨੇ। ਤੇ ਜਿਹੜੇ ਝਾੜੂ 'ਚ ਨੇ ਜਾਂ ਝਾੜੂ 'ਚ ਗਏ ਸੀ, ਉਹਨਾਂ ਤੋਂ ਤਾਂ ਆਪਣੇ ਪੋਲਟਰੀ ਫਾਰਮ ਨਹੀਂ ਸਾਂਭ ਹੁੰਦੇ। ਸਾਡੇ ਕੋਲ ਆਉਂਦੇ ਹੁੰਦੇ ਸੀ ਸਮਝੌਤੇ ਕਰਾਉਣ, ਲੋਕ ਪੈਸੇ ਮੰਗਦੇ ਹੁੰਦੇ ਸੀ। ਅੱਜ ਬਣੇ ਬੈਠੇ ਨੇ ਵੱਡੇ ਵੱਡੇ ਲੀਡਰ ਉਹ ਝਾੜੂ ਦੇ। ਸਮਾਂ ਆਉਣ ਦਿਓ, ਸਾਰਾ ਕੁਝ ਬਰਾਬਰ ਕਰ ਦਾਂਗੇ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਹੱਥ ਪੰਜੇ ਦਾ ਬਟਨ ਦਬਾ ਕੇ ਡਾਕਟਰ ਅਮਰ ਸਿੰਘ ਜੀ ਨੂੰ ਜਿਤਾਈਏ। ਇਹਨਾਂ ਨੇ ਜਿਹੜੀਆਂ ਪਾਲਿਸੀਆਂ ਨੇ, ਦੇਸ਼ ਦੀਆਂ ਪਾਲਿਸੀਆਂ, ਜਿਹੜਾ ਐਮਪੀ ਹੁੰਦਾ ਇੱਕ ਪੜ੍ਹਿਆ ਲਿਖਿਆ ਇੰਟੈਲੀਜੈਂਟ ਫਿਗਰ ਤੇ ਫੈਕਟ ਤੇ ਜਿਹੜਾ ਗੱਲ ਕਰ ਸਕਦਾ, ਉਹ ਡਾਕਟਰ ਅਮਰ ਸਿੰਘ ਆ। ਜੀਪੀ ਸਾਡੇ ਨਾਲ 5 ਸਾਲ ਐਮਐਲਏ ਰਿਹਾ, ਇੱਕ ਵੀ ਦਿਨ ਵਿਧਾਨ ਸਭਾ ਦੇ ਅੰਦਰ ਇੱਕ ਵੀ ਸਵਾਲ ਕਦੇ ਨਾ ਪੁੱਛਿਆ ਨਾ ਬੋਲਿਆ। ਮੈਂ ਕਹਿੰਦਾ ਹੁੰਦਾ ਸੀ, ਜੀਪੀ ਆਪਣੇ ਹਲਕੇ ਦੀ ਕੋਈ ਗੱਲ ਕਰ ਲਾ, ਉਹ ਕਹਿੰਦਾ ਸੀ ਤੁਸੀਂ ਉਹ ਕਰੀ ਜਾਓ, ਇੱਥੋਂ ਕੀ ਮਿਲਣਾ। ਇਹੋ ਜਿਹੀ ਉਹਦੀ ਸੋਚ ਆ। ਜੇ ਖੁਦਾ ਦਾ ਖਾਲਸਾ ਇੱਕ ਵਾਰ ਐਮਪੀ ਬਣ ਗਿਆ ਤਾਂ ਸੌਂ ਕੇ ਆ ਜਾਇਆ ਕਰਨਾ, ਉਹਨੂੰ ਪਤਾ ਹੀ ਨਹੀਂ ਲੱਗਣਾ ਪਾਰਲੀਮੈਂਟ ਦੇ ਦਰਵਾਜ਼ੇ ਕਿੱਧਰ ਨੂੰ ਖੁੱਲ੍ਹਦੇ ਨੇ। ਡਾਕਟਰ ਸਾਹਿਬ ਉੱਥੇ ਰਹੇ ਨੇ, ਪਾਲਿਸੀਆਂ ਬਣਾਉਣ ਜਾਣਦੇ ਨੇ, ਨਰੇਗਾ ਬਣਾਈ ਆ, ਫੂਡ ਸਿਕਿਉਰਿਟੀ ਐਕਟ ਬਣਾਇਆ। ਆਉਣ ਵਾਲੇ ਸਮੇਂ ਜਿਹੜੀਆਂ ਪਾਲਿਸੀਆਂ ਬਣਨਗੀਆਂ, ਉਹਨਾਂ ਦੇ ਵਿੱਚ ਪ੍ਰਧਾਨ ਮੰਤਰੀ ਦੇ ਦਫ਼ਤਰ ਦੇ ਵਿੱਚ ਮੇਨ ਡਾਕਟਰ ਅਮਰ ਸਿੰਘ ਜੀ ਹੋਣਗੇ ਪਾਲਿਸੀਆਂ ਬਣਾਉਣ 'ਚ। ਤੇ ਇਸ ਕਰਕੇ ਮੈਂ ਬੇਨਤੀ ਕਰਦਾ, ਆਉਣ ਵਾਲੀ 1 ਤਰੀਕ ਨੂੰ ਜਿਹੜੀ ਇੱਕ ਇੱਕ ਕੀਮਤੀ ਵੋਟ ਆ, ਤੁਸੀਂ ਤਾਂ ਪਾਉਣੀ ਆ ਜਿੰਨੇ ਬੈਠੇ ਹੋ, ਆਪਣੇ ਪਰਿਵਾਰਾਂ ਨੂੰ, ਆਪਣੇ ਦੋਸਤਾਂ ਨੂੰ, ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ, ਸਾਰਿਆਂ ਨੂੰ ਅਪੀਲ ਕਰੋ ਵੀ ਦੇਸ਼ ਬਚਾਉਣਾ ਤਾਂ ਕਾਂਗਰਸ ਪਾਰਟੀ ਜਿਤਾਉਣੀ ਜ਼ਰੂਰੀ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੀਤੇ ਤੇ ਨਾਲ ਹੀ ਤੁਹਾਨੂੰ ਸਾਰਿਆਂ ਨੂੰ ਆਪਣੇ ਵੱਲੋਂ ਵੀ ਉਹਨਾਂ ਨੇ ਅਪੀਲ ਕੀਤੀ ਹੈ ਕਿ ਆਉਣ ਵਾਲੀ 1 ਤਰੀਕ ਨੂੰ ਕਾਂਗਰਸ ਪਾਰਟੀ ਦੇ ਨਿਸ਼ਾਨ ਪੰਜੇ ਤੇ ਡਾਕਟਰ ਅਮਰ ਸਿੰਘ ਉਹਨਾਂ ਨੂੰ ਆਪਣੇ ਕੀਮਤੀ ਵੋਟ ਪਾ ਕੇ ਆਪਾਂ ਇਹਨਾਂ ਨੂੰ ਕਾਮਯਾਬ ਕਰਕੇ ਭੇਜਣਾ। ਤੇ ਹੁਣ ਮੈਂ ਬੇਨਤੀ
ਖੰਨਾ ਜ਼ਿਲ੍ਹੇ ਦੇ ਕਾਂਗਰਸ ਦੇ ਪ੍ਰਧਾਨ ਸਰਦਾਰ ਲਖਬੀਰ ਸਿੰਘ ਲੱਖਾ ਜੀ, ਅਸੀਂ ਤਾਂ ਸ਼ਿੰਦਾ ਹੀ ਕਹਿੰਦੇ ਆ, ਮਹਿੰਦਰ ਕੀ ਕਹਿੰਦੇ ਆ, ਹਰਮਿੰਦਰ ਯਾਰ, ਉਹ ਤਾਂ ਕਿਹਾ ਨਹੀਂ ਜਾਣਾ ਤੁਹਾਡੇ ਤੋਂ। ਕੋਈ ਜਾਣਦਾ ਹੀ ਨਹੀਂ। ਸ਼ਿੰਦਾ ਹੀ, ਸ਼ਿੰਦਾ ਹੀ ਠੀਕ ਆ ਭਾਈ। ਕਿਉਂ ਭਾਈ? ਸ਼ਿੰਦਾ ਹੀ ਠੀਕ ਆ, ਲੋਕਾਂ ਨੂੰ ਪਤਾ ਨਹੀਂ ਆ ਤੂੰ ਹਰਮਿੰਦਰ ਵੀ ਆ। ਕਿਉਂ ਜੀ? ਨਾ ਕਿਸੇ ਨੇ ਕਿਹਾ, ਨਾ ਕਿਸੇ ਨੇ ਕਹਿਣਾ। ਹਾਂ, ਯਾਦਵਿੰਦਰ ਸਿੰਘ ਜੀ, ਜਸਬੀਰ ਕੁੱਕੂ ਜੀ, ਮਹੇਸ਼ ਸ਼ਰਮਾ ਜੀ, ਬਾਕੀ ਵੀ ਸਾਰੇ ਮੇਰੇ ਖਲਪਤਵੰਤੇ ਸੱਜਣੋ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਧਰਨੇ ਬੰਦ ਕਰਨਾ ਚਾਹੁੰਦੇ ਆ। ਉਹਨਾਂ ਨੇ ਇਹੋ ਜਿਹੇ ਕਾਨੂੰਨ ਮੁਲਕ 'ਚ ਬਣਾ ਕੇ ਰੱਖੇ ਹੋਏ ਆ, ਪਰ ਉਹਦੀ ਨੋਟੀਫਿਕੇਸ਼ਨ ਉਹਨਾਂ ਨੇ 1 ਜੁਲਾਈ ਨੂੰ ਕਰਨੀ। ਕਿਉਂ ਜੀ? ਉਹ ਵਾਪਸ ਆਊਗਾ ਨਹੀਂ ਆਊਗਾ? ਕਿਉਂ ਜੀ? ਜਾਂ ਸਬੂਤ ਤੱਕ ਵਾਪਸ ਆਊਗਾ? ਇਹ ਕਾਨੂੰਨ ਪਾਸ ਹੋ ਚੁੱਕਿਆ, ਉਹਨਾਂ ਨੇ ਅਖਬਾਰਾਂ ਛਪਣ ਨਹੀਂ ਦਿੱਤਾ, ਨਾ ਟੀਵੀ ਵਾਲਾ ਜਿਹੜਾ ਗੋਦੀ ਮੀਡੀਆ, ਉਹਨਾਂ ਨੇ ਕਿਤੇ ਰੋਜ਼ ਫਾਲਤੂ ਗੱਲਾਂ ਤੇ ਬਹਿਸ ਕਰਾਉਂਦੀ, ਇਹਦੇ ਤੇ ਨਹੀਂ ਕਰਾਈ ਕਿ ਇਹ ਕਾਨੂੰਨ ਠੀਕ ਹੈ। ਇੱਥੇ ਨਹੀਂ ਰੁਕੇ, ਜ਼ਮਾਨਤ ਹੋ ਜਾਂਦੀ ਸੀ, ਹੁਣ ਜ਼ਮਾਨਤ ਵਾਲੇ ਕਾਨੂੰਨ ਨੂੰ ਇੰਨਾ ਟਾਈਟ ਕਰਤਾ ਵੀ ਜ਼ਮਾਨਤ ਮੁਸ਼ਕਲ ਕਰਤੀ ਹੈ, ਜ਼ਮਾਨਤ ਨਹੀਂ ਹੋਈ। ਉੱਥੇ ਨਹੀਂ ਰੁਕੇ। ਅੱਜ ਮੈਂ ਹੁਣ ਮੈਂ ਮੋਦੀ ਦੇ ਖਿਲਾਫ ਬਹੁਤ ਭਾਸ਼ਣ ਕਰੂੰਗਾ, ਜੇ ਮੈਂ 1 ਜੁਲਾਈ ਤੋਂ ਬਾਅਦ ਕਰੂੰਗਾ ਤੇ ਮੈਨੂੰ ਅੱਤਵਾਦੀ ਬਣਾ ਕੇ ਜੇਲ੍ਹ 'ਚ ਪਾਇਆ ਜਾਂਦਾ। ਕੋਈ ਵੀ ਬੰਦਾ ਪ੍ਰਧਾਨ ਮੰਤਰੀ ਦੇ ਖਿਲਾਫ, ਸੈਂਟਰਲ ਗਵਰਨਮੈਂਟ ਦੇ ਖਿਲਾਫ ਅਗਰ ਬੋਲੂਗਾ ਤੇ ਉਹਨੂੰ ਅੱਤਵਾਦੀ, ਅਨਲਾਫੁਲ ਐਕਟੀਵਿਟੀ ਦੇ ਕਾਨੂੰਨ ਹੈਗਾ, ਜਿਹਦੇ 'ਚ ਅੱਤਵਾਦੀਆਂ ਨੂੰ ਰੱਖਿਆ ਜਾਂਦਾ, ਉਹਦੇ ਤਹਿਤ ਉਹਨੂੰ ਇਹ ਕਾਨੂੰਨ ਬਦਲੇ ਜਾ ਚੁੱਕੇ ਆ, ਹਿੰਦੁਸਤਾਨ ਨੂੰ ਪਤਾ ਨਹੀਂ। ਤਾਂ ਮੈਂ ਕਹਿਣ ਆਇਆ ਕਿ ਭਾਈ, ਇਹ ਆਮ ਇਲੈਕਸ਼ਨ ਨਹੀਂ ਆ, ਇਹ ਤੁਹਾਨੂੰ ਡੇਢ ਦੋ ਮਹੀਨੇ ਬਾਅਦ ਪਤਾ ਲੱਗਣਾ। ਇਹ ਆ ਮੋਦੀ ਦਾ ਹਿੰਦੁਸਤਾਨ, ਭਵਿੱਖ ਦਾ ਹਿੰਦੁਸਤਾਨ। ਆ ਹੁਣ ਵਾਲੀ ਇਲੈਕਸ਼ਨ ਦੋ ਪਾਰਲੀਮੈਂਟ ਹੈ, ਸੂਰਤ ਔਰ ਇੰਦੌਰ, ਸਾਰੇ ਆਪੋਜੀਸ਼ਨ ਦੇ ਜਿਨ੍ਹਾਂ ਨੇ ਆਪਣੀਆਂ ਨੋਮੀਨੇਸ਼ਨ ਪਾਈਆਂ ਸੀ, ਸਾਰੀਆਂ ਦੀਆਂ ਕੈਂਸਲ ਕਰਕੇ, ਰੱਦ ਕਰਕੇ ਆਪਣੇ ਦੋ ਐਮਪੀ ਉਹੀ ਬਣਾਤੇ ਆ ਬੀਜੇਪੀ ਦੇ। ਮੋਦੀ ਜੀ ਸਾਨੂੰ ਸੁਨੇਹਾ ਕੀ ਦੇ ਰਿਹਾ ਕਿ ਭਵਿੱਖ ਦਾ ਭਾਰਤ ਇਹ ਹੋਊਗਾ, ਜਿਹਨੂੰ ਮੈਂ ਕਹੂੰਗਾ ਉਹ ਐਮਪੀ ਬਣ ਜਾਇਆ ਕਰੂਗਾ, ਕਿਉਂ ਜੀ? ਜਿਹਨੂੰ ਅਸੀਂ ਨਹੀਂ ਚਾਹਾਂਗੇ ਉਹ ਨਹੀਂ ਬਣੂਗਾ। ਇਸ ਕਰਕੇ ਮੈਂ ਕਹਿਣ ਡਿਆ ਭਾਈ, ਇਹ ਜਿੰਦਾ ਜੀ, ਇਹ ਆਮ ਇਲੈਕਸ਼ਨ ਨਹੀਂ ਹੈਗੀ। ਮੇਰੇ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ, ਉਹਨਾਂ ਨੇ ਜਾਣ ਬੁੱਝ ਕੇ ਅਖਬਾਰਾਂ 'ਚ ਛਪਣ ਨਹੀਂ ਦਿੱਤਾ, ਟੀਵੀਆਂ ਤੇ ਆਉਣ ਨਹੀਂ ਦਿੱਤਾ, ਪਰ ਇਹ ਸਭ ਕੁਝ ਹੋ ਚੁੱਕਿਆ।
ਸਭ ਕੁਝ ਹੋ ਚੁੱਕਿਆ ਹੈ। ਇਹ ਤਾਂ ਜਦੋਂ ਹੋਊਗਾ ਉਦੋਂ ਤੁਹਾਨੂੰ ਪਤਾ ਲੱਗੂਗਾ। ਅਰੇ 1 ਜੁਲਾਈ ਤੋਂ ਬਾਅਦ ਸਾਰੇ ਹਿੰਦੁਸਤਾਨ 'ਚ ਵਾਹ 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 ਹੋਣੀ, ਅਰੇ ਆਹ ਕੀ ਹੋ ਗਿਆ, ਆਹ ਕੀ ਹੋ ਗਿਆ, ਰੌਲਾ ਪਊਗਾ। ਪਰ ਜੇ ਉਹ ਜਿੱਤ ਗਏ, ਆਹ ਤਾਂ ਜੂਨ 'ਚ ਹੀ ਉਹਨਾਂ ਦੀ ਸਰਕਾਰ ਬਣ ਜਾਣੀ ਹੈ, ਫਿਰ ਉਹਨਾਂ ਨੇ ਕੀ, ਫਿਰ ਤਾਂ ਨਵੇਂ ਕਾਨੂੰਨ ਆ ਜਾਣੇ। ਦੇਖੋ ਕਿੰਨੇ ਤਰੀਕੇ ਨਾਲ ਕਰਦੇ ਆ ਕਿ ਜੂਨ 'ਚ ਨਵੀਂ ਸਰਕਾਰ ਆ ਜੂਗੀ ਔਰ 1 ਜੁਲਾਈ ਤੋਂ ਲਾਗੂ ਕਰ ਦੇਣਗੇ। ਪਰ ਮੈਂ ਤੁਹਾਨੂੰ ਦੂਸਰੀ ਗੱਲ ਦੱਸਣੀ ਚਾਹੁੰਦਾ, ਅਸੀਂ ਸਾਰੇ ਹਿੰਦੁਸਤਾਨ 'ਚ ਘੁੰਮ ਰਹੇ ਹਾਂ ਕਿ ਕਾਂਗਰਸ ਦੀ ਸਰਕਾਰ ਬਣਾਓ, ਅਸੀਂ ਜੂਨ ਦੇ ਵਿੱਚ ਵਿੱਚ ਹੀ ਇਹ ਕਾਨੂੰਨ ਸਾਰੇ ਰੱਦ ਕਰ ਦੇ, ਅਸੀਂ ਲਾਗੂ ਹੀ ਨਹੀਂ ਹੋਣ। ਇਹ ਕਿ ਅਸੀਂ ਐਮਰਜੈਂਸੀ ਲਾਉਣੀ ਹੈ ਇਸ ਮੁਲਕ? ਕਿਉਂ ਜੀ? ਇਹ ਮੁਲਕ ਨੂੰ ਕਿਵੇਂ ਦਾ ਬਣਾਉਣਾ? ਇਹ ਜਿਵੇਂ ਰੂਸ ਔਰ ਚੀਨ ਆ, ਉਵੇਂ ਦਾ ਬਣਾਉਣ ਦੇ ਚੱਕਰ 'ਚ ਆ ਮੋਦੀ। ਇਹਨੂੰ ਐਵੇਂ ਨਾ ਸਮਝਿਓ ਕਿ ਨਹੀਂ, ਸਿੱਧਾ ਹੀ ਆ। ਬਹੁਤ ਮਿੱਠੀਆਂ ਮਿੱਠੀਆਂ ਗੱਲਾਂ ਹੋ ਰਹੀਆਂ ਨੇ, ਪਰ ਆਹ ਅਸਲੀਅਤ ਆ। ਤਾਂ ਕਹਿੰਦੇ ਆ ਤੁਹਾਨੂੰ ਹੱਥ ਜੋੜ ਕੇ ਬਾਰ-ਬਾਰ ਕਹਿ ਰਹੇ ਆ, ਇਹ ਇਲੈਕਸ਼ਨ ਅਸੀਂ ਇਹ ਕਹਿ ਰਹੇ ਆ ਕਿ ਭਾਈ ਤੁਹਾਡੇ ਵਿਚਾਰ ਅਗਰ ਕਿਸੇ ਹੋਰ ਪਾਰਟੀ ਨਾਲ ਵੀ ਮਿਲਦੇ ਹੋਣ, ਮੈਂ ਦੁਬਾਰਾ ਕਹਿ ਰਿਹਾ, ਮੰਨਿਆ ਤੁਹਾਡੇ ਵਿਚਾਰ ਕਿਸੇ ਹੋਰ ਪਾਰਟੀ ਨਾਲ ਵੀ ਹੋਣ, ਇਹ 24 ਵਾਲੀ ਇਲੈਕਸ਼ਨ ਕਾਂਗਰਸ ਨੂੰ ਦੇ ਦਿਓ, ਇਹ ਮੁਲਕ ਨੇ ਤਾਂ ਬਚਣਾ ਨਹੀਂ। ਆ ਜਿਹੜੇ 4 ਜਾਂ 10 ਜਾਂ 12 ਸੀਟਾਂ ਤੇ ਲੜ ਰਹੇ ਆ, ਇਹ ਮੋਦੀ ਨੂੰ ਕੀ ਰੋਕ ਲੈਣਗੇ? ਮੋਦੀ ਨੂੰ ਜਿਹੜੇ 400-500 ਸੀਟਾਂ ਤੇ ਕਾਂਗਰਸ ਲੜ ਰਹੀ ਆ, ਅਸੀਂ ਰੋਕਾਂਗੇ, ਅਸੀਂ ਇਹ ਸਾਰੇ ਕਾਨੂੰਨ ਰੱਦ ਕਰਾਂਗੇ। ਇਹਨਾਂ 'ਚ ਨਹੀਂ ਤਾਕਤ ਹੈਗੀ, ਇਹ ਕੀ ਕਰ ਲੈਣਗੇ? ਇਹ ਤਾਂ ਵੋਟ ਖਰਾਬ ਕਰਦੇ ਆ ਕਾਂਗਰਸ ਦੀ। ਇਹ ਸਾਰੇ ਫਿਰ ਪਿਛਲੇ ਦਰਵਾਜ਼ਿਓਂ ਮੋਦੀ ਦੀ ਮਦਦ ਕਰਦੇ ਆ। ਕਾਂਗਰਸ ਦੀ ਹੌਲੀ ਹੌਲੀ ਵੋਟ ਘਟਾ ਕੇ ਕਾਂਗਰਸ ਦੇ ਐਮਪੀ ਘਟ ਜਾਂਦੇ ਆ, ਫਿਰ ਮੋਦੀ ਫਿਰ ਪਤਾ ਨਹੀਂ ਕਿੰਨਾ। ਇਹ ਆ ਕਹਾਣੀ। ਇਸ ਕਰਕੇ ਇਹ ਵਾਲੀ ਇਲੈਕਸ਼ਨ, ਅਗਲੀਆਂ 'ਚ ਜਿਹੜਾ ਮਰਜ਼ੀ ਫੈਸਲਾ ਲੈ ਲਿਓ, ਪਰ ਜੇ ਇਹੋ ਹੀ ਆ ਗਏ, ਫਿਰ ਤੁਹਾਨੂੰ ਅਗਲੀ ਵਾਰ ਇਲੈਕਸ਼ਨ ਹੋਣੀ ਨਹੀਂ ਹੈ, ਕੰਮ ਹੀ ਖਤਮ ਆ। ਹਾਂਜੀ, ਫਿਰ ਤੁਸੀਂ ਭੁੱਲ ਜਾਓ ਕਿ ਤੁਸੀਂ ਵੋਟਾਂ ਪਾਇਆ ਕਰੋ। ਕਿਉਂ ਨਹੀਂ? 5-7 ਸਾਲ 'ਚ ਇੱਕ ਅੱਧੀ ਵਾਰੀ ਕਰਾ ਲਿਆ ਕਰਨਗੇ। ਉਹਨਾਂ ਨੇ ਮਸ਼ੀਨਾਂ ਮਸ਼ੂਨਾਂ ਇਸ ਤਰ੍ਹਾਂ ਦੀਆਂ ਬਣਾ ਦੇਣੀਆਂ, ਜਿਹਦਾ ਨਾਂ ਚਾਹੁਣਗੇ ਉਹ ਨਿਕਲ ਜਾਇਆ ਕਰੂਗਾ, ਬਾਕੀ ਗਿਆ। ਇਹ ਹੈ, ਇਹ ਇਸ ਤਰ੍ਹਾਂ ਦਾ ਹਿੰਦੁਸਤਾਨ ਬਣਾਉਣਾ ਚਾਹੁੰਦੇ ਆ। ਇਸ ਕਰਕੇ ਅਸੀਂ ਕਿਹਾ ਸੀ ਕਿ ਇਹ ਗੰਭੀਰ ਹਾਲਤ ਹੈਗੀ ਆ। ਐਕਚੁਅਲੀ ਲੋਕਾਂ ਨੂੰ ਪਤਾ ਹੀ ਨਹੀਂ ਹੈ, ਕਿਉਂਕਿ ਅਖਬਾਰਾਂ 'ਚ ਇਹਨਾਂ ਨੇ ਛਪਣ ਹੀ ਨਹੀਂ ਦਿੱਤਾ। ਪਰ ਮੈਂ ਜਿੱਥੇ ਜਾ ਰਿਹਾ, ਸਭ ਲੋਕਾਂ ਨੂੰ ਦੱਸ ਰਿਹਾ ਕਿ ਇਹ ਬੜਾ ਖਤਰਨਾਕ ਮਾਹੌਲ ਬਣ ਗਿਆ ਵਾ, ਇਹਨੂੰ ਬਚਾਓ ਹਿੰਦੁਸਤਾਨ ਨੂੰ। ਔਰ ਆਪਾਂ ਨੂੰ ਕੋਈ ਇਹਨਾਂ ਨੇ ਐਜੀਟੇਸ਼ਨ, ਜਿਵੇਂ ਮੈਂ ਹੁਣ, ਅੱਛਾ, ਝਾੜੂ ਵਾਲਿਆਂ ਨੇ ਕੋਲ, ਇਹਨਾਂ ਕੋਲ ਤਾਂ ਕੋਈ ਉਮੀਦਵਾਰ ਹੀ ਨਹੀਂ ਸੀ ਹੈਗਾ। ਕਿਉਂ ਲੱਖਾ ਜੀ? ਝਾੜੂ ਵਾਲਿਆਂ ਕੋਲ ਕੋਈ ਉਮੀਦਵਾਰ ਹੀ ਨਹੀਂ ਸੀ। ਇਹ ਇੱਕ ਆਦਮੀ ਹੈਗਾ ਸੀ, ਉਹ ਚਾਰ ਪਾਰਟੀਆਂ ਪਹਿਲਾਂ ਬਦਲ ਚੁੱਕਿਆ।
ਹੁਣ ਉਹਨੇ ਬੀਜੇਪੀ 'ਚ ਹੀ ਜਾਣਾ, ਉਹਨੂੰ ਖੜਾ ਕਰਤਾ। ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਜਿਹੜੇ ਦਲ ਬਦਲੂ ਇਹ ਤੁਹਾਡੀ ਵੋਟ ਦੇ ਹੱਕਦਾਰ ਹੈਗੇ ਆ? ਕਿਉਂ ਜੀ ਦੱਸੋ? ਦਲ ਬਦਲੂ ਇਹ ਤਮਾਸ਼ਾ ਬਣ ਗਿਆ ਸਾਰੇ ਪੰਜਾਬ, ਕੋਈ ਇੱਧਰ ਜਾ ਰਿਹਾ, ਕੋਈ ਇੱਧਰ ਜਾ ਰਿਹਾ, ਕੋਈ ਇੱਧਰ ਜਾ ਰਿਹਾ। ਕਿਆ ਮਜ਼ਾਕ ਬਣਿਆ। ਮੈਂ ਤਾਂ ਸਗੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਇਹ ਸਾਰੇ ਦਲ ਬਦਲੂਆਂ ਨੂੰ ਐਤਕੀ ਹਰਵਾ ਦਿਓ, ਸਾਰੀਆਂ ਪਾਰਟੀਆਂ ਦੇ। ਇਹ ਗਾਂਹ ਤੋਂ ਕੰਮ ਬੰਦ ਹੋ ਜਾਊਗਾ, ਕਿਉਂਕਿ ਡਰ ਜਾਣਗੇ ਯਾਰ ਵੋਟ ਤਾਂ ਪੈਂਦੀ ਨਹੀਂ ਆ। ਕਿਉਂ ਜੀ? ਜੇ ਜਿੱਤ ਗਏ ਫਿਰ ਇਹਨਾਂ ਦਾ ਹੌਸਲੇ ਵੱਧ ਜਾਣੇ ਆ, ਫਿਰ ਕੋਈ ਬੰਦਾ ਕਿਸੇ ਪਾਰਟੀ 'ਚ ਨਹੀਂ ਟਿਕੂਗਾ। ਔਰ ਇਹ ਕਰਦੇ ਕੀ ਆ? ਇਹ ਦੇਖੋ, ਤੁਹਾਡੇ ਨਾਲ ਵਿਸ਼ਵਾਸਘਾਤ ਹੈ। ਤੁਸੀਂ ਮੈਨੂੰ ਚੰਗਾ ਬੰਦਾ ਸਮਝ ਕੇ ਵੋਟ ਪਾਉਂਦੇ ਹੋ, ਕਿਉਂ ਜੀ? ਤੁਸੀਂ ਮੈਨੂੰ ਆਪਣਾ ਵਿਸ਼ਵਾਸ, ਈਮਾਨ ਮੈਨੂੰ ਦਿੰਦੇ ਹੋ ਤੇ ਅਮਰ ਸਿਆਂ ਤੈਨੂੰ ਵੋਟ ਪਾ ਰਹੇ ਹਾਂ। ਕਿਉਂ ਜੀ? ਇਹੀ ਗੱਲ ਆ, ਆਪਣਾ ਵਿਸ਼ਵਾਸ ਦੇ ਰਹੇ ਹੋ। ਜੇ ਮੈਂ ਬੇਈਮਾਨ ਹੋ ਜਾ, ਤੁਹਾਡੇ ਨਾਲ ਵਿਸ਼ਵਾਸਘਾਤ ਹੋਇਆ ਕਿ ਨਹੀਂ ਹੋਇਆ? ਤਾਂ ਮੈਂ ਕਹਿ ਰਿਹਾ, ਇਹ ਵਿਸ਼ਵਾਸਘਾਤ ਕਰਨ ਵਾਲਿਆਂ ਨੂੰ ਐਤਕੀ ਨਿਪਟਾ ਦਿਓ, ਚਾਹੇ ਉਹ ਕਿਸੇ ਪਾਰਟੀ ਦਾ ਹੋਵੇ। ਕਿਉਂ ਜੀ? ਔਰ ਝਾੜੂ ਵਾਲਿਆਂ ਕੋਲ ਤਾਂ ਕੈਂਡੀਡੇਟ ਹੀ ਨਹੀਂ ਆ। ਇਹ ਕਹਿੰਦੇ ਸੀ ਆ ਤੱਪੜ ਵਿਛਾਉਣ ਵਾਲਿਆਂ ਨੂੰ ਦਵਾਂਗੇ, ਤੇ ਆ ਤੁਸੀਂ ਫਿਰ ਜਿਹੜਾ ਚਾਰ ਪੰਜ ਪਾਰਟੀਆਂ ਬਦਲ ਚੁੱਕਿਆ, ਇਹਨੂੰ ਕਿਉਂ ਲੱਭ ਕੇ ਲਏ? ਤੁਹਾਨੂੰ ਆਪਣਾ ਬੰਦਾ ਨਹੀਂ ਕੋਈ ਮਿਲਿਆ? ਔਰ ਲੱਖਾ ਜੀ ਨੇ ਦੱਸਿਆ, ਇਹ ਐਮਐਲਏ ਰਿਹਾ ਸੀ, 5 ਸਾਲ ਚ ਜ਼ੁਬਾਨ ਨਹੀਂ ਖੋਲੀ। ਮੈਂ 70 ਵਾਰ ਮੋਦੀ ਔਰ ਅਮਿਤ ਸ਼ਾਹ ਦੀ ਅੱਖਾਂ 'ਚ ਅੱਖਾਂ ਪਾ ਕੇ ਉਹਨਾਂ ਦੇ ਖਿਲਾਫ ਬੋਲਿਆ। ਤੁਹਾਡਾ ਹਰ ਮਸਲਾ ਮੈਂ ਉੱਥੇ ਚੱਕਿਆ, ਛੋਟੇ ਸਾਹਿਬਜ਼ਾਦਿਆਂ ਤੋਂ ਲੈ ਕੇ ਸਿੱਖ ਗੁਰੂਆਂ ਦਾ ਇਤਿਹਾਸ, ਸਿੱਖ ਇਤਿਹਾਸ, ਆਹ ਤੁਹਾਡਾ ਦੁਰਾਹੇ ਵਾਲਾ ਪੁਲ, ਇਹ ਮੈਂ ਲੜ ਲੜ ਕੇ ਲਿਆ, ਬਾਰ-ਬਾਰ ਸੁਣਾਉਂਦਾ ਰਿਹਾ। ਉੱਥੇ 5-5 ਘੰਟੇ ਟ੍ਰੈਫਿਕ ਜਾਮ ਰਹਿੰਦੀ ਆ, ਤੁਸੀਂ ਪੁਲ ਬਣਾਉਂਦੇ ਕਿਉਂ ਨਹੀਂ ਹੈਗੇ? ਬਹੁਤ ਗੱਲਾਂ ਸੁਣਾ ਸੁਣੂ ਕੇ ਮੈਂ ਆਪਣੇ ਕੁਝ ਕੰਮ ਕਰਾ ਲਏ। ਵੈਸੇ ਵੀ ਮੈਂ ਜ਼ਿਆਦਾ ਭਾਸ਼ਣ ਕਰਦਾ ਉੱਥੇ, ਉਹਨਾਂ ਨੂੰ ਲੱਗਦਾ ਯਾਰ ਇਹ ਭਾਸ਼ਣ ਕਰਦਾ ਜ਼ਿਆਦਾ ਹੀ, ਇਹਦੇ ਚਾਰ ਛੇ ਕੰਮ ਕਰ ਦਿਓ। ਕਿਉਂ ਜੀ? ਸ਼ਾਇਦ ਮਾੜਾ ਮੋਟਾ ਚੁੱਪ ਹੀ ਕਰਦੇ। ਅੱਛਾ, ਕਾਬੂ ਉਹਨਾਂ ਦੇ ਮੈਂ ਆਉਂਦਾ ਨਹੀਂ, ਕਿਉਂਕਿ ਮੈਂ ਆਪਣੀ ਪੈਨਸ਼ਨ ਤੇ ਆ, ਮੇਰੀ ਸਿਰਫ ਪੈਨਸ਼ਨ ਆਉਂਦੀ ਆ। ਉਹਨਾਂ ਨੂੰ ਸਭ ਪਤਾ, ਉਹਨਾਂ ਨੇ ਸਭ ਚੈੱਕ ਚੁੱਕ ਕੀਤਾ ਹੋਣਾ। ਇੱਕ ਮੇਰਾ ਮਕਾਨ ਆ, ਉਹਦਾ ਮੈਨੂੰ ਕਿਰਾਇਆ ਆਉਂਦਾ। ਜੇ ਮੇਰੀ ਕੰਪਨੀ ਹੁੰਦੀ, ਤੁਸੀਂ ਸੋਚੋ ਮੇਰਾ ਉਹ ਕਿਹੜਾ ਮੁਰਗਾ ਬਣਾਉਣਾ ਸੀ। ਕਿਉਂ ਜੀ? ਫਿਰ ਮੇਰੇ ਤੋਂ ਬੋਲਿਆ ਹੀ ਨਹੀਂ ਸੀ ਜਾਣਾ। ਆ ਝਾੜੂ ਵਾਲਿਆਂ ਨੇ ਐਮਪੀ ਬਣਾਏ ਸੀ ਰਾਜ ਸਭਾ 'ਚ 7, ਕੇਜਰੀਵਾਲ ਉਹਨਾਂ ਦਾ ਮਾਲਕ ਫੜਿਆ ਗਿਆ।
ਉਹ ਸਾਰੇ ਹੀ ਲੰਡਨ ਲੁੰਡਨ ਜਾ ਕੇ ਲੁਕ ਗਏ। ਕਿਸੇ ਦੀ ਜ਼ੁਬਾਨ ਖੁੱਲ੍ਹੀ? ਕਿਉਂ ਜੀ? ਬਿਜ਼ਨਸਮੈਨ ਨਹੀਂ ਬੋਲ ਸਕਦਾ, ਜਿਹੜਾ ਸਾਫ਼ ਸੁਥਰਾ ਆਦਮੀ ਆ ਉਹ ਬੋਲ ਸਕਦਾ। ਕਿਉਂ ਜੀ? ਦੂਸਰਾ ਕਿੱਥੋਂ ਬੋਲ ਲੂਗਾ? ਅਰੇ ਸਾਡੇ ਵੀ ਕਈ ਉੱਥੇ ਡਰਦੇ ਰਹਿੰਦੇ ਆ। ਆਹ ਸਾਡਾ ਇੱਕ ਤਾਂ ਡਰ ਕੇ ਉਹੀ ਉਹਨਾਂ ਨਾਲ ਚਲਾ ਗਿਆ। ਕਿਉਂ ਜੀ? ਉਹ ਡਰ ਕੇ ਹੀ ਚਲਾ ਗਿਆ। ਕਿਉਂ ਜੀ? ਡਰ ਕੇ ਹੀ ਚਲਾ ਗਿਆ। ਅਰੇ ਅਸੀਂ ਤਾਂ ਡਰੇ ਨਹੀਂ ਕਦੇ ਉਹਨਾਂ ਤੋਂ। ਭਾਈ, ਤੁਹਾਨੂੰ ਕਾਹਦਾ ਡਰ ਆ ਉਹਨਾਂ ਦਾ? ਕਿਉਂ ਜੀ? ਤੇ ਇਸ ਕਰਕੇ ਮੇਰੀ ਬੇਨਤੀ ਆ, ਇਹਨੂੰ ਆਪਾਂ ਮਿਸ਼ਨ ਬਣਾ ਲਈਏ, ਕਾਂਗਰਸ ਨੂੰ ਜਿਤਾਉਣ ਦਾ ਮਿਸ਼ਨ ਬਣਾਓ। ਸਾਰੇ ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ, ਦੂਸਰੇ ਪਿੰਡ 'ਚ ਸਭ ਜਗ੍ਹਾ ਆਪਾਂ ਕਹੀਏ, ਭਾਈ, ਇਸ ਇਲੈਕਸ਼ਨ 'ਚ ਸਿਰਫ ਕਾਂਗਰਸ ਨੂੰ ਵੋਟ ਪੈਣੀ, ਕਿਸੇ ਪਾਰਟੀ ਨੂੰ ਨਹੀਂ ਪੈਣੀ। ਔਰ ਸਾਰੇ ਹਿੰਦੁਸਤਾਨ ਵੈਸੇ ਚੰਗੀ ਖਬਰ ਆ ਰਹੀ ਆ, ਇਹ ਹਾਰ ਰਹੇ ਆ ਬੀਜੇਪੀ ਵਾਲੇ, ਮੋਦੀ ਹਾਰ ਰਿਹਾ, ਕਾਂਗਰਸ ਦੀ ਸਰਕਾਰ ਬਣ ਰਹੀ ਆ। ਅਸੀਂ ਇਹ ਸਾਰੇ ਕਾਨੂੰਨ ਬਦਲ ਦਿਆਂਗੇ, ਕਿਸਾਨਾਂ ਨੂੰ ਐਮਐਸਪੀ ਦਿਆਂਗੇ, ਗਰੀਬਾਂ ਨੂੰ ਪੈਸੇ ਦਿਆਂਗੇ, ਨੌਜਵਾਨਾਂ ਨੂੰ ਨੌਕਰੀ ਦਿਆਂਗੇ, ਸਾਰੇ ਕੰਮ ਕਰਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ, ਸਤਿ ਸ਼੍ਰੀ ਅਕਾਲ।
ਸਿੰਘ ਜੀ ਐਮਪੀ ਸਾਹਿਬ, ਸਾਡੇ ਐਮਐਲਏ ਸਾਹਿਬ, ਸਾਹਿਬ ਯਾਦਵਿੰਦਰ ਸਿੰਘ ਜੀ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ। ਮੇਰਾ ਨਾਮ ਲੈ ਚੇਅਰਮੈਨ ਹੀ ਨਾ ਪਤਾ ਨਹੀਂ ਤਾਂ ਲੱਗਦੀ ਆ ਚੇਅਰਮੈਨ ਸਾਹਿਬ ਨੂੰ। ਜਦ ਮੇਰਾ ਨਾਮ ਕਿਸੇ ਚੇਅਰਮੈਨ ਹੀ ਜਾਇਆ ਨਾ, ਇਹਨੂੰ ਭੁੰਬਾ ਨਿਕਲ ਜਾਂਦਾ, ਜਿਵੇਂ ਆਇਆ ਬੰਬ ਜਿਹਾ ਨਿਕਲਦਾ ਹੁੰਦਾ, ਉਹ ਹੋ ਜਾਂਦਾ। ਤੇ ਪੰਜ ਚਾਰ ਕੁ ਵੀਰ ਮੇਰੇ ਹੈਗੇ ਨੇ, ਪਰ ਮੈਂ ਤਾਂ ਛੋਟੇ ਭਾਈ ਬਣਾ ਕੇ ਹੀ ਸਾਰ ਲੈਣਾ। ਪੰਜਾਬ ਦਾ ਵੀ ਬਣੂ, ਹਿੱਕ 'ਚ ਗੋਡਾ ਦੇ ਕੇ ਬਣੂ, ਨਹੀਂ ਬਣਨਾ। ਉਹ ਨਹੀਂ ਨਜ਼ਾਰਾ ਆਉਂਦਾ ਜਦੋਂ ਨਾ ਵੋਟਾਂ ਨਾਲ ਬਣਾਂਗੇ ਆਪਾਂ। ਇਹ ਥੋੜ੍ਹਾ ਲੱਖਾ ਜੀ ਤੁਹਾਡੇ ਅਸ਼ੀਰਵਾਦ ਨਾਲ। ਮੈਂ ਇਹੋ ਜਿਹੇ ਪਰਿਵਾਰ ਦੇ ਲੜ ਲੱਗਿਆ ਹੋਇਆ ਨਾ, ਉਹ ਸ਼ਹੀਦ ਪਰਿਵਾਰ ਆ। ਉਹਨਾਂ ਨੇ ਮੈਨੂੰ ਬਹੁਤ ਕੁਝ ਦਿੱਤਾ, ਬਹੁਤ ਕੁਝ ਦੇ ਦੇਣਾ। ਸਰਦਾਰ ਬੇਅੰਤ ਸਿੰਘ ਦੇ ਚਰਨਾਂ 'ਚ ਜੰਮੇ ਸੀ। ਚਿਰ ਝੰਡੀ 'ਚ ਦਾਵਾਂ, ਮੇਰੀਆਂ ਤਾਂ ਚਾਰ ਪੁਸ਼ਤਾਂ ਵੀ ਉਹ ਪਰਿਵਾਰ ਨੂੰ ਨਹੀਂ ਭੁੱਲ ਸਕਦੀਆਂ। ਜੇ ਮੇਰੇ ਗਾਹਾਂ ਵਾਲੇ ਵੀ ਚੰਗੇ ਹੋਣ ਨਾ, ਸਰਦਾਰ ਬੇਅੰਤ ਸਿੰਘ ਦੇ ਪਰਿਵਾਰ ਨੂੰ ਬਿਲਕੁਲ ਨਹੀਂ ਭੁੱਲ ਸਕਦੀਆਂ, ਉਹਦੀ ਮੜ੍ਹੀ ਨੂੰ ਇਹ ਪੂਜਾਂਗੇ ਅਸੀਂ ਤਾਂ। ਬਾਕੀ ਗੱਲ ਰਹੀ ਸਰਦਾਰ ਅਮਰ ਸਿੰਘ ਜੀ ਤੁਹਾਡੀ, ਐਮਪੀ ਸਾਹਿਬ, ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਸਾਡਾ ਟੋਭਿਆਂ ਦਾ ਕੰਮ ਕਰ ਦਿਓ ਤੁਸੀਂ, ਗਾਹਾਂ ਨੂੰ ਤਾਂ ਆਇਓ। ਤੁਹਾਡੀ ਮੈਂ ਰੱਜ ਕੇ ਸਿਫਤ ਕਰਦਾ ਵੀ ਸਾਡੇ ਦੇਖੋ ਸੀਵਰੇਜ ਪੈ ਗਿਆ, ਬੜਾ ਤੁਹਾਡਾ ਸ਼ੁਕਰਗੁਜ਼ਾਰ ਹਾਂ। ਹੁਣ ਗਾਹਾਂ ਨੂੰ ਵੀ ਕੋਈ ਇਹੋ ਜਿਹਾ ਕੰਮ ਕਰ ਦਿਓ ਜਿਹੜੇ ਗਾਹਾਂ ਨੂੰ ਆਉਣ ਤੋਂ ਪਹਿਲਾਂ ਜਿਹੜੇ ਘੁਡਾਣੀ ਵਾਲੇ ਯਾਦ ਕਰਨ। ਵੋਟਾਂ ਵੱਧ ਤੋਂ ਵੱਧ ਪਾਵਾਂਗੇ। ਬਾਕੀ ਕਹਿੰਦੇ, ਕਹਿੰਦਾ ਰਾਜਾ ਬਾਲ ਕੇ ਦੇਖਣਾ, ਜਜਮਾਨ ਬੁਰੀ ਆ, ਉਹ ਤੁਹਾਨੂੰ ਪਤਾ ਲੱਗਣਾ ਸਾਡੀ ਝੋਲੀ 'ਚ ਆਟਾ ਕਿੰਨਾ। ਬਾਕੀ ਆਟੇ ਦਾ ਮੁੱਲ ਤੁਸੀਂ ਪਾਉਣਾ ਬਾਅਦ 'ਚ। ਕੋਈ ਚੰਗਾ ਕਾਲਜ ਕੂਲਜ ਦੇ ਦਿਓ, ਐਮਪੀ ਸਾਹਿਬ ਕੋਲ ਕੋਲੇ ਬਹੁਤ ਹੁੰਦੇ ਨੇ। ਘੁਡਾਣੀ ਨਗਰ ਇੱਕ ਸ਼ਹਿਰ ਜਿੰਨਾ ਲੱਗਾ।
4500 ਵੋਟ ਆ ਸਾਡੀ। ਅਸੀਂ ਤਾਂ ਇਹੀ ਬੇਨਤੀਆਂ ਕਰ ਸਕਦੇ ਹਾਂ, ਸਾਡਾ ਨਗਰ ਅੱਗੇ ਵੀ ਤੁਹਾਨੂੰ ਵੱਧ ਤੋਂ ਵੱਧ ਵੋਟਾਂ ਪਾਉਂਦਾ, ਗਾਹਾਂ ਨੂੰ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਵਾਂਗੇ। ਇੰਨਾ ਕਹਿਣਾ ਖਿਮਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।